ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਜਲੰਧਰ ਦੇ ਵਿੱਚ ਡਰੋਨ ਸੁੱਟੇ ਜਾਣ ਦੀ ਖਬਰ ਸਾਹਮਣੇ ਆਈ ਹੈ। ਪਾਕਿਸਤਾਨ ਵੱਲੋਂ ਜਲੰਧਰ ਦੇ ਕੁਝ ਇਲਾਕਿਆਂ ਦੇ ਵਿੱਚ, ਜਿੱਥੇ ਕਿ ਸਿਟੀ ਕਾਲਜ ਦੇ ਨੇੜੇ ਡਰੋਨ ਦੇ ਨਾਲ ਕੁਝ ਅੰਗਿਆਰੇ ਟਾਈਪ, ਕੁਝ ਰੋਸ਼ਨੀ ਟਾਈਪ ਦੇਖੀ ਗਈ, ਜਿਸ ਦੀ ਕਿ ਵੀਡੀਓ ਉੱਥੇ ਸਥਿਤ ਵਿਦਿਆਰਥੀਆਂ ਵੱਲੋਂ ਬਣਾਈ ਗਈ ਤੇ ਹੁਣ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਉਹ ਵੀਡੀਓ। ਦੱਸ ਦਈਏ ਕਿ ਉੱਥੇ ਹੀ ਪਠਾਨਕੋਟ ਤੇ ਇਲਾਵਾ ਇਸ ਸਮੇਂ ਜੰਮੂ ਦੇ ਏਅਰਵੇਜ਼ ਤੇ ਅਤੇ ਏਅਰਪੋਰਟ ਤੇ ਜੋ ਕੁਝ ਰੋਸ਼ਨੀ ਦੇਖਣ ਦੀ ਅਤੇ ਹਮਲਾ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਹਾਲੇ ਤੱਕ ਹਾਲਾਂਕਿ ਅਧਿਕਾਰਤ ਪੁਸ਼ਟੀ ਤਾਂ ਨਹੀਂ ਹੋਈ। ਉੱਥੇ ਹੀ ਰਾਜਸਥਾਨ ਦੇ ਜੈਸਲਮੇਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਮਲੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਜਦੋਂ ਤੱਕ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਇਸ ਦੀ ਪ੍ਰਮਾਣਿਕਤਾ ਨੂੰ ਨਹੀਂ ਮੰਨਿਆ ਜਾ ਸਕਦਾ। ਪਰ ਇਸ ਸਭ ਦੇ ਵਿਚਕਾਰ ਪੰਜਾਬ ਦੇ ਇਲਾਵਾ ਹੋਰ ਕਈ ਇਲਾਕਿਆਂ ਦੇ ਵਿੱਚ ਟੋਟਲੀ ਬਲੈਕ ਆਊਟ ਕਰ ਦਿੱਤਾ ਗਿਆ। ਪਹਿਲਾਂ ਗੁਰਦਾਸਪੁਰ ਦੇ ਵਿੱਚ ਰਾਤੀ ਨੌ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਬਲੈਕ ਆਊਟ ਦੀਆਂ ਖਬਰਾਂ ਸੀ, ਪਰ ਹੁਣ ਇਸ ਦੇ ਨਾਲ ਹੀ ਹੋਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਜਿਵੇਂ ਕਿ ਕੱਲ੍ਹ ਕਈ ਥਾਂ 'ਤੇ ਮਿਜ਼ਾਈਲਾਂ ਸਿੱਟੇ ਜਾਣ ਦੀ ਖਬਰ ਸੀ, ਪਰ ਭਾਰਤ ਕੋਲ ਅਜਿਹੀ ਟੈਕਨੋਲੋਜੀ ਮੌਜੂਦ ਹੈ ਜਿਸ ਦੇ ਤਹਿਤ ਚਾਰ ਸੌ ਕਿਲੋਮੀਟਰ ਤੋਂ ਇਲਾਵਾ ਛੇ ਸੌ ਕਿਲੋਮੀਟਰ ਤੱਕ ਰੇਂਜ ਦੀ ਇਹ ਮਿਸਾਈਲ ਨੂੰ ਹਵਾ ਦੇ ਵਿੱਚ ਹੀ ਖਤਮ ਕਰ ਦਿੰਦੀ ਹੈ। ਜੇ ਦੋਸਤੋ, ਛੇ ਸੌ ਕਿਲੋਮੀਟਰ ਤੱਕ ਦੂਰ ਤੋਂ ਹੀ ਮਿਜ਼ਾਈਲ ਨੂੰ ਪਹਿਚਾਣ ਕੇ ਜੇਕਰ ਕਿਸੇ ਦੁਸ਼ਮਣ ਵੱਲੋਂ ਦਾਗੀ ਜਾਂਦੀ ਹੈ ਤਾਂ ਉਸ ਮਿਜ਼ਾਈਲ ਨੂੰ ਹਵਾ ਦੇ ਵਿੱਚ ਹੀ ਖਤਮ ਕਰ ਦਿੰਦੀ ਹੈ। ਤੇ ਖਬਰ ਸੀ ਕਿ ਸੱਤ ਥਾਵਾਂ 'ਤੇ ਪੰਜਾਬ ਦੇ ਵਿੱਚ ਪਾਕਿਸਤਾਨ ਵੱਲੋਂ ਮਿਜ਼ਾਈਲ ਸੁੱਟੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਭਾਰਤ ਨੇ ਇਸ ਕੋਸ਼ਿਸ਼ ਨੂੰ ਨਾਸਤਾ ਨਾਬੂਦ ਕਰ ਦਿੱਤਾ। ਤੇ ਆਓ ਤੁਹਾਨੂੰ ਹੁਣ ਦਿਖਾਉਂਦੇ ਹਾਂ ਜਲੰਧਰ ਦੇ ਵਿੱਚ ਜੋ ਡਰੋਨੀ ਹਮਲੇ ਦੀਆਂ ਗੱਲਾਂ ਹੋ ਰਹੀਆਂ ਨੇ, ਉੱਥੇ ਵਿਦਿਆਰਥੀ ਵੱਲੋਂ ਸਿਟੀ ਕਾਲਜ ਦੇ ਵਿੱਚ ਜੋ ਵੀਡੀਓ ਬਣਾਈ ਗਈ ਹੈ। ਤੇ ਨਾਲ ਹੀ ਸਾਰੇ ਨਾਗਰਿਕਾਂ ਨੂੰ ਜ਼ਰੂਰ ਅਪੀਲ ਹੈ ਕਿ ਪੈਨਿਕ ਨਾ ਹੋਣ। ਆਪਣੀ ਫੌਜ ਵੱਲੋਂ ਇਹ ਸਾਰੇ ਨਾਗਰਿਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿਵੇਂ ਕਿ ਪੈਟਰੋਲ ਪੰਪਾਂ 'ਤੇ ਅਤੇ ਸ਼ਾਪਿੰਗ ਮਾਲਸ, ਕਰਿਆਨੇ ਦੁਕਾਨਾਂ 'ਤੇ ਲੰਮੀਆਂ ਕਤਾਰਾਂ ਨੇ।
मिसाइल दागा है। अरे ड्रोन वाला है रे, ड्रोन मिसाइल है, drone missile, drone missile city city college के पास में ड्रोन मिसाइल, ड्रोन मिसाइल है, ड्रोन मिसाइल, ड्रोन मिसाइल है, ड्रोन। मिसाइल दागा है। अरे ड्रोन वाला है रे, ड्रोन मिसाइल है, drone missile, drone missile city city college के पास में ड्रोन मिसाइल, ड्रोन मिसाइल है, ड्रोन मिसाइल, ड्रोन मिसाइल है, ड्रोन।